ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH GURU DI GULAK ਸੰਸਥਾ ਅਜਨੋਹਾ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਨੂੰ ਵਰਸਾਏ ਗਏ ਬਾਬਾ ਜੱਦੀ ਪਿੰਡ ਨਰੂੜ ਵਿਖੇ ਇਲਾਕਾ ਨਿਵਾਸੀ ਸੰਗਤਾਂ, NRI ਸੰਗਤਾਂ ਅਤੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਸੰਸਥਾ ਵੱਲੋਂ ਅਤੇ ਡਿਸਪੈਂਸਰੀ ਸਹਿਯੋਗ ਨਾਲ 13 ਜੁਲਾਈ ਦਿਨ ਐਤਵਾਰ ਨੂੰ ਪੰਜ ਬੂਟੇ ਮੋਟਰ ਤੇ ਮੁਹਿੰਮ ਜੋ ਆਪਾਂ ਲਗਾਤਾਰ ਸ਼ੁਰੂ ਕੀਤੀ ਹੋਈ ਹੈ, ਉਹਦੇ ਤਹਿਤ 17ਵਾਂ ਬੂਟਿਆਂ ਲੰਗਰ ਲਗਾਇਆ ਜਾਣਾ ਹੈ। ਤੇ ਐਤਵਾਰ ਨੂੰ 3 ਵਜੇ ਸਭ ਤੋਂ ਪਹਿਲਾਂ ਆਪਾਂ ਪਿੰਡ ਨਸੀਰਾਬਾਦ ਵਿਖੇ ਆਉਣਾ ਜੀ, ਇੱਥੇ ਬੂਟੇ ਵੰਡਣੇ ਨੇ। ਉਸ ਤੋਂ ਬਾਅਦ 4 ਵਜੇ ਮਲਕਪੁਰ ਪਿੰਡ ਵਿਖੇ, 5 ਵਜੇ ਲੱਖਪੁਰ ਪਿੰਡ ਵਿਖੇ ਤੇ 6 ਵਜੇ ਪਿੰਡ ਸਾਹਨੀ ਵਿਖੇ ਤੇ ਲਾਸਟ ਵਿੱਚ 7 ਵਜੇ ਖਲਿਆਣ ਪਿੰਡ ਬੂਟੇ ਵੰਡੇ ਜਾਣੇ ਨੇ ਜੀ। ਤੇ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਜ਼ਿਮੀਂਦਾਰ ਭਰਾਵਾਂ ਨੂੰ, ਆਪਣੀਆਂ ਮੋਟਰਾਂ ਤੇ ਪੰਜ ਬੂਟੇ ਜ਼ਰੂਰ ਲਗਾਓ ਜੀ। ਕਿਉਂਕਿ ਇਸ ਵਕਤ ਜੇ ਆਪਾਂ ਦੇਖੀਏ ਤੇ ਜਿੱਥੇ ਮੋਟਰਾਂ ਦੇ ਆਪਾਂ ਕਮਰੇ ਬਣਾਏ ਹੋਏ ਨੇ ਜੀ, ਤੇ ਸਾਨੂੰ ਇੰਨਾ ਲਾਲਚ ਵਧਿਆ ਹੋਇਆ ਸੀ, ਮੋਟਰ ਕਮਰੇ ਨਾਲ ਤੱਕ ਆਪਾਂ ਝੋਨਾ ਕਣਕ ਲਾ ਰਹੇ ਹਾਂ ਤੇ ਮੋਟਰਾਂ ਦੇ ਕੋਈ ਬੂਟੇ ਲੱਗੇ ਨਹੀਂ ਹੋਏ ਨੇ। ਤੇ ਆਪਾਂ ਨੂੰ ਜੇ ਮਰਲਾ ਦੋ ਮਰਲੇ ਆਪਣਾ ਫਸਲ ਮਰ ਵੀ ਜਾਊ, ਕੋਈ ਫਰਕ ਨਹੀਂ ਪੈਂਦਾ। ਤੇ ਪੰਜ ਬੂਟੇ ਮੋਟਰ ਜ਼ਰੂਰ ਲਗਾਓ ਜੀ। ਵਾਤਾਵਰਨ ਨੂੰ ਵਧੀਆ ਤੇ ਵਧੀਆ ਆਕਸੀਜਨ ਲੈਣ ਵਾਸਤੇ ਸਾਨੂੰ ਇਹ ਮੁਹਿੰਮ ਵਿੱਚ ਸੰਗਤਾਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।